ਕੀ ਨਾਂ ਜੀ ਤੁਹਾਡਾ?
ਰਾਮ ਕਿਸ਼ਨ।
ਰਾਮ ਕਿਸ਼ਨ ਜੀ, ਕੀ ਕੰਮ ਕਰਦੇ ਜੋ?
ਆ ਭਾਂਡਿਆਂ ਦਾ ਕੰਮ ਕਰਦਾ ਜੀ।
ਕਿਸ ਤਰ੍ਹਾਂ ਵਾ ਜਿਹੜਾ ਰਹਿਬਰ ਤੁਸੀਂ ਵੇਚਦੇ ਜੋ, ਕੜੇ ਵਾਲਾ ਟੂਟੀ ਲੱਗੀ ਹੁੰਦੀ ਆ?
ਹਾਂਜੀ ਹਾਂਜੀ।
ਇਹ ਕਿੰਨਾ ਕੁ ਫਾਇਦਾ ਵਾ ਤੇ ਕੀ ਪਾਣੀ ਕਿਸ ਤਰ੍ਹਾਂ ਇਹਦਾ ਲੋਕ ਨੇ ਪੀਣਾ ਚਾਹੀਦਾ?
ਦੇਖੋ ਜੀ, ਇਹਦੇ ਵਿੱਚ ਬਹੁਤ ਬੜਾ ਵਾਧਾ ਹੈਗਾ। ਜਿਹੜਾ ਘੜੇ ਦਾ ਜਾਂ ਰਹਿਬਰ ਦਾ ਪਾਣੀ ਪੀਂਦਾ ਨਾ, ਮਿੱਟੀ ਦੇ ਭਾਂਡੇ ਦਾ, ਉਹਨੂੰ ਕੋਈ ਬਿਮਾਰੀ ਨਹੀਂ ਲੱਗਦੀ ਕੋਈ ਵੀ। ਇਹ ਪਹਿਲਾਂ ਲੋਕ ਜਿਹੜੇ ਸੀ, ਉਹ ਸਾਰੇ ਇਹ ਮਿੱਟੀ ਦੇ ਬਰਤਨ ਨੂੰ ਹੀ ਇਸਤੇਮਾਲ ਕਰਦੇ ਸੀ। ਦਾਲ ਸਬਜ਼ੀ ਜੋ ਵੀ ਕੁਝ ਬਣਾਉਂਦੇ ਸੀ ਮਿੱਟੀ ਦੇ ਬਰ- ਇਹ ਸਿਹਤ ਵਾਸਤੇ ਬਹੁਤ ਚੰਗੀ ਚੀਜ਼ ਹੈ, ਬਹੁਤ ਅੱਛੀ ਚੀਜ਼ ਹੈ। ਪਰ ਅਸੀਂ ਡਿੱਕਣ ਨੇ ਵੀ ਗਾਹਕਾਂ ਨੇ ਇੱਥੇ ਦੁਕਾਨ ਲਾਈ ਬੈਠੇ ਨੇ ਵੀ ਗਾਹਕ ਆਵੇ ਤੇ ਆਪਣਾ ਭਾਂਡਾ ਪੁੰਡਾ ਲਾਇਆ ਜਾਵੇ ਤੇ ਸਿ- ਸਰੀਰ ਸਿਹਤ ਉਹ ਜੇ ਬਿਲਕੁਲ ਠੀਕ ਰਵੇ।
ਕੀ ਪਿਛਲੇ ਜ਼ਮਾਨੇ 'ਚ ਕੀ ਫਰਿੱਜਾਂ ਜਾਂ ਹੁੰਦੇ ਸੀ ਬਰਫ਼?
ਨਹੀਂ ਨਹੀਂ ਨਹੀਂ, ਫਰਿੱਜ ਹੁੰਦੀ ਸੀ ਨਹੀਂ, ਬਰਫ਼ ਹੁੰਦੀ, ਕੁਝ ਨਹੀਂ ਹੁੰਦਾ ਸੀ ਜੀ। ਸਿਰਫ ਮਿੱਟੀ ਦੇ ਬਰਤਨ ਹੁੰਦੇ ਸੀ, ਉਹਦੇ ਵਿੱਚ ਆਪਣਾ ਪਾਣੀ ਪਾ ਲੈਣਾ, ਦਾਲ ਸਬਜ਼ੀ ਜੋ ਵੀ ਬਣਾਉਣਾ, ਸਭ ਕੁਝ ਮਿੱਟੀ ਦਾ ਭਾਂਡਾ, ਪਾਣੀ ਪੀਣ ਵਾਲਾ ਵੀ ਭਾਂਡਾ, ਗਿਲਾਸ ਗੁਲਾਸ ਵਗੈਰਾ, ਪਿਆਲੇ ਹੁੰਦੇ ਸੀ ਪਹਿਲਾਂ, ਉਹਦੇ ਨਾਲ ਪਾਣੀ ਪੀਂਦੇ ਸੀ ਮਿੱਟੀ ਦੇ ਭਾਂਡੇ ਨਾਲ, ਤੇ ਕੋਈ ਬਿਮਾਰੀ ਨਹੀਂ ਲੱਗਦੀ। ਪਿੱਛੇ ਵੇਖੋ ਝਾਕੀ ਮਾਰ ਕੇ, ਉਹਨਾਂ ਨੂੰ ਕੋਈ ਬਿਮਾਰੀ। ਹੁਣ ਕਿੰਨੀ ਬਿਮਾਰੀਆਂ ਲੱਗੀਆਂ ਹੈਗੀਆਂ, ਕਿਉਂ? ਕੋਈ ਫਰਿੱਜ ਦਾ ਪਾਣੀ ਪੀਂਦਾ, ਕੋਈ ਅਹ ਬਰਫ਼ ਦਾ ਪਾਣੀ ਪੀਂਦਾ, ਕੋਈ ਕੁਝ ਪੀਂਦਾ, ਕੋਈ ਕੁਝ ਪੀਂਦਾ, ਤਾਂ ਇਹ ਬਿਮਾਰੀਆਂ ਲੱਗੀਆਂ ਨੇ। ਇਹ ਤੋਂ ਬਚਣਾ ਹੈ ਤੇ ਘੜੇ ਦਾ ਇਸਤੇਮਾਲ ਕਰੋ, ਉਹਦਾ ਪਾਣੀ ਪੀਓ, ਬਿਲਕੁਲ ਤੰਦਰੁਸਤ ਰਹੋਗੇ, ਮੈਂ ਗਾਰੰਟੀ ਦੇਣਾ ਤੁਹਾਨੂੰ। ਮੈਂ ਤਿੰਨ ਭਾਂਡੇ ਰੱਖੇ ਨੇ ਆਪਣੇ ਘਰ ਦੇ ਵਿੱਚ, ਤਿੰਨ ਚਾਰ, ਨਹੀਂ ਤੇ ਆ ਕੇ ਵੇਖ ਲਓ ਕਿਸੇ ਨੂੰ ਸ਼ੱਕ ਹੋਵੇ।
ਤੁਹਾਨੂੰ ਕੋਈ ਬਿਮਾਰੀ?
ਨਾ, ਕੋਈ ਬਿਮਾਰੀ ਨਹੀਂ ਜੀ, ਮੈਂ ਬਿਲਕੁਲ ਤੰਦਰੁਸਤ, ਸੱਤਰ ਬਹੱਤਰ ਸਾਲ ਦੀ ਮੇਰੀ ਉਮਰ ਹੋ ਚੱਲੀ।
ਹਮੇਸ਼ਾ ਉਹ ਪਾਣੀ ਪੀਂਦੇ ਰਹੇ?
ਇਹ ਹੋਈ ਪੀਂਦਾ ਮੈਂ, ਕਦੇ ਬਰਫ਼ ਦਾ, ਕਦੇ ਏਸੀ, ਕਦੇ ਕੂਲਰ ਨਾ, ਮੈਂ ਨਹੀਂ ਪੈਂਦਾ। ਹਾਂਜੀ, ਮੈਂ ਨਹੀਂ ਕਦੇ ਬਹਿੰਦਾ, ਮੈਂ ਬਾਹਰ ਬਹਿੰਦਾ ਆਪਣੇ ਬਰਾਂਡੇ।
ਮਤਲਬ ਕਿ ਇਹ ਰਹਿਬਰ ਦਾ ਪਾਣੀ ਕ- ਮਿੱਟੀ ਵਾਲੇ ਦਾ ਵਰਦਾਨ ਵਾ।
ਹਾਂਜੀ, ਇਹ ਪਹਿਲਾਂ ਤੋਂ ਹੀ, ਸ਼ੁਰੂ ਤੋਂ ਹੀ ਪ- ਇਹ ਪਵਿੱਤਰ ਹੈ, ਸੁੱਚਮ ਹੈ, ਉੱਤਮ ਹੈ। ਇਹ ਸਭ ਤੋਂ ਮਿੱਟੀ ਦਾ ਬਰਤਨ ਸਭ ਤੋਂ ਸੁੱਚਾ ਹੈ, ਇਹ ਤੋਂ ਸੁੱਚਾ ਕੋਈ ਬਰਤਨ ਨਹੀਂ ਹੈਗਾ।
ਬਿਲਕੁਲ, ਇਹ ਤਪ ਕੇ ਬਣਦਾ ਵਾ।
ਹਾਂਜੀ, ਇਹ ਅਗਨੀ ਦੇ ਵਿੱਚ, ਅੱਗ ਦੇ ਵਿੱਚ ਤਪ ਕੇ ਤੇ ਫੇਰ ਇਹ ਬਾਹਰ ਆਉਂਦਾ ਹੈ।
ਅਗਰ ਸਰ, ਤੁਹਾਡਾ ਨਾਮ?
Doctor Sarabjit Singh, S M O civil hospital Tarn Taran.
Sir, ਗ- ਬੱਚਿਆਂ ਲਈ?
ਗਰਮੀ ਦਾ ਪ੍ਰਕੋਪ ਤੇ ਬਹੁਤ ਹੀ ਜ਼ਿਆਦਾ ਹੈ। ਪਿਛਲੇ ਪੰਜ ਛੇ ਦਿਨਾਂ ਤੋਂ ਟੈਂਪਰੇਚਰ ਪੰਤਾਲੀ ਛਿਆਲੀ ਡਿਗਰੀ ਦੇ ਲਗਭਗ ਆ ਰਿਹਾ ਹੈ, ਜਿਹੜਾ ਕਿ ਬਹੁਤ ਹੀ ਘਾਤਕ ਹੈ, ਸਪੈਸ਼ਲੀ ਬੱਚਿਆਂ ਵਾਸਤੇ। ਬੱਚੇ ਜਿਹੜੇ ਛੋਟੇ ਬੱਚੇ ਨੇ, ਇੱਕ ਸਾਲ, ਦੋ ਸਾਲ, ਤਿੰਨ ਸਾਲ ਦੇ ਜਿਹੜੇ ਨੇ, ਉਹਨਾਂ 'ਚ ਜ਼ਿਆਦਾਤਰ ਜਿਹੜੀ ਦੇਖਣ 'ਚ ਆਇਆ ਵੀ ਇਹਨਾਂ ਇਸ ਮੌਸਮ ਦੇ ਵਿੱਚ ਟੱਟੀਆਂ ਉਲਟੀਆਂ ਦੀ ਸ਼ਿਕਾਇਤ ਜ਼ਿਆਦਾ ਹੋਣ ਲੱਗ ਪਈ ਹੈ। ਟੱਟੀਆਂ ਉਲਟੀਆਂ ਦੀ ਸ਼ਿਕਾਇਤ ਦੇ ਨਾਲ ਪਾਣੀ ਦੇ ਵਿੱਚ, ਬੋਡੀ ਦੇ ਵਿੱਚ ਪਾਣੀ ਦੀ ਕਮੀ ਆ ਜਾਂਦੀ ਹੈ। ਪਾਣੀ ਦੀ ਕਮੀ ਆਉਣ ਨਾਲ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਕਰਕੇ ਮੇਰੀ ਸਲਾਹ ਤੇ ਇਹੀ ਹੈ ਵੀ ਬੱਚਿਆਂ ਨੂੰ ਇੰਨੀ ਗਰਮੀ 'ਚ ਬਾਹਰ ਕੱਢੋ ਹੀ ਨਾ। ਜੇ ਕਿਤੇ ਜ਼ਰੂਰੀ ਜਾਣਾ ਵੀ ਪਵੇ ਤੇ ਬੱਚਿਆਂ ਨੂੰ ਘਰ ਹੀ ਰੱਖੋ ਤੇ ਆਪ ਕੋਈ ਨਾ ਕੋਈ ਕੰਮ ਬਾਹਰੋਂ ਕਰੋ। ਬੱਚਿਆਂ ਲਈ ਜਿਹੜੇ ਇਹ ਜਿਹੜੀ ਗਰਮੀ ਹੈ ਬਹੁਤ ਹੀ ਘਾਤਕ ਹੈ, ਬਜ਼ੁਰਗਾਂ ਲਈ ਵੀ ਖਾਸ ਕਰਕੇ।
ਹਾਂਜੀ।
ਸਰ।
ਬਿਲਕੁਲ ਜੀ, ਇੰਨੀ ਗਰਮੀ 'ਚ ਜੇ ਬੱਚੇ ਖੇਡਦੇ ਆ, ਫਿਰ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਹੈ। ਪਾਣੀ ਦੀ ਕਮੀ ਬਾਰੇ ਮੈਂ ਪਹਿਲਾਂ ਹੀ ਕਹਿ ਚੁੱਕਾ, ਪਰ ਇੱਕ ਟਰਮ ਹੁੰਦੀ ਹੀਟ ਸਟ੍ਰੋਕ, ਉਹ ਬੜੀ ਖਤਰਨਾਕ ਹੁੰਦੀ ਹੈ ਬਹੁਤ। ਇੰਨੀ ਗਰਮੀ ਦੇ ਵਿੱਚ ਜੇ ਬੱਚਾ ਜ਼ਿਆਦਾ ਗਰਮੀ 'ਚ ਖੇਡੇਗਾ ਤਾਂ ਉਹਦੇ ਬਾਡੀ ਦੇ ਅੰਦਰ ਹੀਟ ਸਟ੍ਰੋਕ ਦੀਆਂ ਜਿਹੜੇ ਸਿੰਪਟਮ ਨੇ, ਉਹ ਹੋਣੇ ਸ਼ੁਰੂ ਹੋ ਜਾਣਗੇ। ਹੀਟ ਸਟ੍ਰੋਕ ਇਹੋ ਜਿਹੀ ਪ੍ਰੋਬਲਮ ਹੈ ਜਿਹਦੇ 'ਚ ਜਿਹੜੀ ਗਰਮੀ ਹੈ ਦਿਮਾਗ ਨੂੰ ਚੜ ਜਾਂਦੀ ਹੈ, ਤੇ ਗਰਮੀ ਜਦੋਂ ਦਿਮਾਗ ਨੂੰ ਚੜ ਜਾਂਦੀ ਹੈ, ਉਹਦਾ ਇਲਾਜ ਕਰਨਾ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ ਹੈ। ਇਸ ਕਰਕੇ ਮੇਰੀ ਸਲਾਹ ਇਹੀ ਹੈ ਵੀ ਬੱਚਿਆਂ ਨੂੰ ਧੁੱਪ 'ਚ ਨਾ ਹੀ ਛੱਡਣ। ਖਾਣ ਪੀਣ ਦਾ ਬੱਚਿਆਂ ਨੂੰ ਇਹਨਾਂ ਦਿਨਾਂ ਦੇ ਵਿੱਚ ਆਪਾਂ ਅਹ, ਪਾਣੀ ਦੀ ਮਾਤਰਾ ਜ਼ਿਆਦਾ ਰੱਖੋ, ਲਿਕੁਇਡ ਚੀਜ਼ਾਂ ਘਰ 'ਚ ਬਣੀਆਂ ਹੋਈਆਂ ਚੀਜ਼ਾਂ ਦਿਓ, ਫਲ ਫਰੂਟ ਘਰ ਦੇ ਬਣੇ ਹੋਏ ਦਿਓ। ਜਿੰਨੀ ਜਿਹੜੀ ਵੀ ਚੀਜ਼ ਦੇਣੀ, ਉਹਦੇ 'ਚ ਪਾਣੀ ਦੀ ਮਾਤਰਾ ਜ਼ਿਆਦਾ ਹੋਵੇ।
ਅਗਰ ਸਰ ਵੇਖਣ ਨੂੰ ਮਿਲਦਾ ਕਿ ਅਹ, ਬੱਚਾ ਪਾਣੀ ਨਹੀਂ ਪੀ ਰਿਹਾ, ਜਿਵੇਂ ਕਿ ਬੱਚੇ ਕਰਦੇ ਨੇ, ਤਾਂ ਫਿਰ ਪ੍ਰੋਬਲਮ ਆਏਗੀ?
ਬਿਲਕੁਲ ਬਿਲਕੁਲ। ਪਾਣੀ ਜੇ ਤਾਂ ਆਪਾਂ ਨਾਰਮਲੀ ਬੰਦਾ ਇੱਕ ਲੀਟਰ ਪਾਣੀ ਪੀਂਦਾ ਨਾ, ਜਾਂ ਬੱਚਾ ਲਾ ਲਓ ਵੀ ਅੱਧਾ ਲੀਟਰ ਜਾਂ ਇੱਕ ਲੀਟਰ ਪੀਂਦਾ, ਉਹਨੂੰ ਡਬਲ ਕਰ ਦੇਣਾ ਚਾਹੀਦਾ। ਦੋ ਲੀਟਰ ਕਰ ਦਿਓ, ਢਾਈ ਲੀਟਰ ਕਰ ਦਿਓ, ਜਿੰਨਾ ਪਾਣੀ ਪੀਵਾਂਗੇ ਉਨਾ ਹੀ ਸਿਹਤ ਲਈ ਚੰਗਾ।
ਸਰ, O R S ਕਿੰਨਾ ਕੁ ਵਧੀਆ ਹੁੰਦਾ?
O R S ਤੇ ਬਹੁਤ ਵਧੀਆ ਚੀਜ਼ ਹੈ, ਕਿਉਂਕਿ ਜਦੋਂ ਬੱਚਿਆਂ ਨੂੰ ਟੱਟੀਆਂ ਉਲਟੀਆਂ ਦੀ ਸ਼ਿਕਾਇਤ ਆਉਂਦੀ ਹੈ, ਉਹਦੇ 'ਚ ਸਭ ਤੋਂ ਜਿਹਨੂੰ ਕਹਿ ਸਕਦੇ ਹਾਂ ਵੀ ਵਰਦਾਨ ਹੀ ਹੈ O R S। O R S ਦੇ ਪੈਕਟ ਦੀ ਸਾਡੇ ਕੋਲ ਭਰਮਾਰ ਹੈ। ਜੇ ਕਿਸੇ ਨੂੰ ਮੁਸ਼ਕਲ ਹੈ ਤੇ ਸਾਡੇ ਕੋਲ O P D 'ਚ ਵੀ ਲੈ ਕੇ ਜਾ ਸਕਦਾ ਹੈ ਤੇ ਐਮਰਜੈਂਸੀ 'ਚ ਵੀ ਆਪਾਂ ਅਵੇਲੇਬਲ ਕਰਾਇਆ ਹੈ।
O R S ਸਾਰੇ ਲਈ ਸਰ ਸਹੀ ਹੁੰਦਾ?
ਨਹੀਂ, ਹਰ ਵੇਲੇ ਹਰ ਬੰਦੇ ਨੂੰ ਜ਼ਰੂਰਤ ਨਹੀਂ ਹੁੰਦੀ। O R S ਉਹਨੂੰ ਲੋੜ ਹੈਗੀ ਜਿਹਨੂੰ ਕੋਈ ਦਿੱਕਤ ਹੈ ਟੱਟੀਆਂ ਉਲਟੀਆਂ ਦੀ। ਨਾਰਮਲ ਨੂੰ ਲੋੜ ਨਹੀਂ ਹੈਗੀ, ਨਾਰਮਲ ਬੰਦੇ ਨੂੰ ਲੋੜ ਨਹੀਂ।